ਪਰ ਸਾਡੇ ਮਜ਼ਦੂਰਾਂ ਨੂੰ ਇੱਥੇ ਹੀ ਰੱਖਿਆ ਗਿਆ। ਤੇ ਮੈਂ ਕਹਿੰਦੀ ਹਾਂ ਕਿ ਹਰ ਮਜ਼ਦੂਰ ਜਾਂ ਹਰ ਛੋਟਾ ਕਿਸਾਨ, ਹਰ ਕੋਈ ਚਾਹੇ ਪੰਜ ਜੀ ਨੇ ਘਰ ਦੇ ਵਿੱਚ, ਹਰ ਦੇ ਖਾਤੇ ਦੇ ਵਿੱਚ ਪੰਜ ਲੱਖ ਰੁਪਇਆ ਹੋਣਾ ਚਾਹੀਦਾ, ਕਿਉਂਕਿ ਆਪਣੀ ਮਰਜ਼ੀ ਦੀ ਚੀਜ਼ ਖਰੀਦ ਸਕੇ, ਉਹ ਆਪਣੀ ਮਰਜ਼ੀ ਨਾਲ ਜਿਉ ਸਕੇ। ਅੱਜ ਸਾਡੇ ਕਿਸਾਨ ਮਜ਼ਦੂਰ, ਛੋਟੇ ਦੁਕਾਨਦਾਰ, ਛੋਟੇ ਜਿਹੜੇ ਕਿਸਾਨ ਸਾਰੇ ਉਹ ਅੱਜ ਕਿਵੇਂ ਮਰਦੇ ਨੇ। ਪਰ ਇੱਥੋਂ ਦੀ ਜਿਹੜੀ ਸਰਕਾਰ ਹੈ, ਇਹਨਾਂ ਦੀ ਇਹਨਾਂ ਦੇ ਅਸੀਂ ਅੱਜ ਸ਼ਿਕਾਰ ਹੋ ਰਹੇ ਹਾਂ। ਅੱਜ ਸਰਕਾਰਾਂ ਸਾਨੂੰ ਵਰਤ ਰਹੀਆਂ ਨੇ। ਜਦੋਂ ਭਗਵੰਤ ਮਾਨ ਆਇਆ ਸੀ, ਕਹਿ ਰਿਹਾ ਸੀ ਕਿ ਮੈਂ ਕਿਸਾਨ ਦਾ ਪੁੱਤ ਆਂ, ਤੁਹਾਡੇ ਵਿੱਚ ਹੀ ਖੜਾ, ਮੈਂ ਤਾਂ ਤੁਹਾਡੇ ਵਿੱਚ ਹੀ ਹਾਂ, ਜਿੱਥੇ ਮੈਨੂੰ ਮਰਜ਼ੀ ਹੈ ਬੁਲਾ ਲਓ, ਸੱਥ 'ਚ ਬਚਾ- ਬੁਲਾ ਲਓ, ਜਿੱਥੇ ਮਰਜ਼ੀ ਬੁਲਾ ਲਓ। ਥੱਲੇ ਬਹਿ ਕੇ, ਦਰੀ ਤੇ ਬਹਿ ਕੇ ਗੱਲ ਕਰਦਾ ਸੀ ਜਦੋਂ ਉਹਨੇ ਵੋਟਾਂ ਲੈਣੀਆਂ ਸੀ। ਤਾਂ ਅੱਜ ਭਰਾਵੋ ਕਿਤੇ ਨਜ਼ਰ ਨਹੀਂ ਆ ਰਿਹਾ। ਅੱਜ ਸਾਡੀ ਕਿਤੇ ਗੱਲ ਨਹੀਂ ਹੋ ਰਹੀ, ਸਾਡੀ ਕਿਤੇ ਗੱਲ ਰੱਖੀ ਨਹੀਂ ਜਾ ਰਹੀ, ਸਾਨੂੰ ਗੱਲ ਕਹਿਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਜਦੋਂ ਅਸੀਂ ਗੱਲ ਕਹਿਣ ਲਈ ਜਾਂਦੇ ਹਾਂ ਤਾਂ ਸਾਡੇ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਨੇ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾਂਦੇ ਨੇ ਸਾਡੇ ਤੇ। ਕਿਹੋ ਜਿਹੀ ਸਾਡੀ ਹਾਲਤ ਕੀਤੀ ਹੈ। ਖਬਰਾਂ ਦੇਖਦੇ ਸੀ, ਪਾਣੀ ਵੱਲੋਂ ਮਰਦੇ ਸੀ ਭਰਾ, ਪਾਣੀ ਵੱਲੋਂ ਬਾਰ-ਬਾਰ ਬੇਨਤੀ ਕਰਦੇ ਸੀ ਕਿ ਸਾਨੂੰ ਪਾਣੀ ਬਚਾਇਆ ਜਾਵੇ, ਸਾਨੂੰ ਪਾਣੀ ਬਚਾਇਆ ਜਾਵੇ। ਕੀ ਹਾਲਤ ਸੀ। ਜੇ ਭਰਾਵੋ ਕੋਈ ਜਿਵੇਂ ਮੋਟਰਾਂ ਨੇ, ਜੇ ਕੋਈ ਮੋਟਰ ਤੇ ਪਾਣੀ ਪੀਣ ਲਈ ਜਾਂਦਾ ਸੀ ਨਾ ਉੱਥੇ, ਤਾਂ ਪੁਲਿਸ ਵਾਲੇ ਡਾਂਗਾਂ ਨਾਲ ਨਵਾਜਦੇ ਸੀ। ਆ ਤੁਸੀਂ ਲੋਕ ਹੋ ਜਿਹੜੇ ਇੱਥੇ ਜਦੋਂ ਕੋਈ ਮੰਤਰੀ ਆਵੇ, ਜਦੋਂ ਕੋਈ ਬਣਦਾ ਮੰਤਰੀ, ਤੁਸੀਂ ਫੁੱਲਾਂ ਨਾਲ ਨਵਾਜਦੇ ਹੋ, ਤੁਸੀਂ ਲੱਡੂਆਂ ਨਾਲ ਤੋਲਦੇ ਹੋ। ਆ ਤੁਹਾਡੇ ਤੁਸੀਂ ਲੋਕ ਹੋ ਜਿਹੜੇ ਲੱਡੂਆਂ ਨਾਲ ਤੋਲਦੇ ਹੋ, ਆ ਤੁਹਾਨੂੰ ਉਹ ਡਾਂਗਾਂ ਨਾਲ ਨਵਾਜਦੇ ਨੇ। ਇਹੋ ਜਿਹੀ ਸਰਕਾਰ ਅੱਜ ਇੱਥੇ। ਅੱਜ ਸਾਡਾ ਕੋਈ ਹੱਕ ਨਹੀਂ ਦਿੱਤਾ ਜਾਂਦਾ, ਕੋਈ ਹੱਕੀ ਮੰਗਾਂ ਨਹੀਂ ਦਿੱਤੀ। ਜਿਹੜੀਆਂ ਹੱਕੀ ਮੰਗਾਂ ਨੇ ਉਹ ਸਾਡੀਆਂ ਪੂਰੀਆਂ ਕਰੇ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ। ਜਿਹੜੇ ਮਜ਼ਦੂਰ ਨੇ ਬੈਂਕਾਂ ਦੇ ਵਿੱਚ ਵਗ ਜਾਣ, ਇਹਨਾਂ ਨੂੰ ਬਿਨਾਂ ਸ਼ਰਤ ਤੋਂ ਕਰਜ਼ਾ ਨਹੀਂ ਦਿੰਦੀ ਸਰਕਾਰ। ਮੈਂ ਕਹਿੰਦੀ ਬਿਨਾਂ ਸ਼ਰਤ ਤੋਂ ਕਰਜ਼ਾ ਵੀ ਦਿੱਤਾ ਜਾਵੇ ਮਜ਼ਦੂਰਾਂ ਨੂੰ, ਕਿਉਂਕਿ ਮਜ਼ਦੂਰ ਕੋਈ ਆਪਦੀ ਧੀ ਦਾ ਵਿਆਹ ਕਰ ਸਕੇ, ਕੋਈ ਘਰ ਪਾ ਸਕੇ, ਜਿਹੜੇ ਬਿਨਾਂ ਘਰਾਂ ਤੋਂ ਬੈਠੇ ਨੇ। ਪਰ ਮੰਗਾਂ ਬਹੁਤ ਆਉਂਦੀਆਂ ਨੇ ਸਾਡੀਆਂ ਮੰਗਾਂ ਤਾਹਾਂ ਤੋਂ, ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਆਉਂਦੀਆਂ ਨੇ ਤਾਹਾਂ ਤੋਂ ਆਉਂਦੀਆਂ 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 ਸਾਡੇ ਤੱਕ ਤਾਂ ਪਹੁੰਚਦੀ ਨਹੀਂ, ਉਹਦਾ ਰਾਹ 'ਚ ਹੀ ਰਹਿ ਜਾਂਦੀਆਂ ਨੇ। ਇਹੋ ਜਿਹੀਆਂ ਸਰਕਾਰਾਂ ਨੇ ਸਾਡੀਆਂ। ਅੱਜ ਭਰਾਵੋ ਸਾਨੂੰ ਇਕੱਠੇ ਹੋਣਾ ਪੈਣਾ, ਇਕੱਠੇ ਹੋ ਕੇ ਲੜਨਾ ਪੈਣਾ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮੈਂ ਠੇਕਾ ਚੁਕਾਇਆ ਸੀ, ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਇਹਨਾਂ ਦੇ ਵਿੱਚ ਮੈਂ ਆਈ ਹੋਈ ਹਾਂ। ਪਰ ਮੈਂ ਕਹਿਣੀ ਹਾਂ ਕਿ ਉਗਰਾਹਾਂ ਜਥੇਬੰਦੀ ਬਹੁਤ ਹੀ ਇੱਕ ਪਹਿਲੇ ਨੰਬਰ ਤੇ ਐ ਮੰਨ ਕੇ ਚੱਲੋ ਕਿ ਮੈਂ ਤਾਂ ਇਹ ਕਹਿੰਦੀ ਹਾਂ, ਪਰ ਮੈਂ ਜਿੱਥੇ ਜਾਵਾਂ, ਜਦੋਂ ਮੈਂ ਜਾਵਾਂ ਗੱਲ ਕਰਾਂ ਤੇ ਮੈਨੂੰ ਕਹਿੰਦਾ ਤੂੰ ਉਗਰਾਹਾਂ ਉਗਰਾਹਾਂ ਕਰਦੀ ਰਹਿੰਦੀ ਆ। ਮੈਂ ਕਿਹਾ ਮੈਂ ਇਹਨਾਂ ਦੇ ਵਿੱਚ ਵਿਚਲੀ ਆਂ, ਮੈਂ ਇਹਨਾਂ ਦੇ ਵਿੱਚ ਵਿਚਲੀ। ਮੈਂ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੀ ਸਾਡੀ ਇਹ ਦੋ ਜਥੇਬੰਦੀਆਂ ਨੇ ਜਿਹੜੀਆਂ ਪਹਿਲੇ ਨੰਬਰ ਤੇ ਆਉਂਦੀਆਂ ਨੇ। ਹਰੇਕ ਥਾਂ ਇਹਨਾਂ ਦੀ ਗੱਲ ਹੁੰਦੀ ਆ, ਹਰੇਕ ਗੱਲ ਕਰਦਾ ਇਹਨਾਂ ਦੀ ਕਿ ਪਹਿਲੇ ਨੰਬਰ ਤੇ ਨੇ, ਕਿਉਂ ਆਉਂਦੀਆਂ ਨੇ? ਆਹ ਤੁਹਾਡਾ ਜਾਬਤਾ ਹੈ। ਬਹੁਤ ਥਾਵੇਂ ਮੈਂ ਗਈਆਂ ਜੇ ਮਤਲਬ ਕਿ ਦੇਖਿਆ, ਹੋਰ ਵੀ ਧਰਨੇ ਦੇਖਦੇ ਆ ਤੇ ਲੋਕ ਐਂ ਫਿਰਦੇ ਨੇ ਜਿਵੇਂ ਮੇਲਾ ਬਣਾਇਆ ਹੁੰਦਾ, ਹੁਰਲੇ ਉਡਾਉਂਦੇ ਨੇ, ਮਤਲਬ ਕਿ ਹੁੱਲੜਬਾਜ਼ੀ ਹੁੰਦੀ ਆ। ਪਰ ਤੁਹਾਡਾ ਜਾਬਤਾ ਬਹੁਤ ਆ, ਬੋਲਣਾ ਬਹੁਤ ਕੁਛ ਸੀ। ਤੁਹਾਡਾ ਧੰਨਵਾਦ। ਬਹੁਤ ਸਾਰੇ ਬੁਲਾਰੇ ਨੇ, ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ, ਸਾਰਿਆਂ ਦੀ ਗੱਲਬਾਤ ਸੁਣੋ। ਤੁਹਾਡਾ ਬਹੁਤ ਬਹੁਤ ਧੰਨਵਾਦ।